ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਆਦਾਬ, ਕੀ ਨੇ ਹਾਲ ਚਾਲ? ਤੇ ਤਰੀਕ ਹੋ ਚੁੱਕੀ ਹੈ ਅੱਜ ਚਾਰ ਅਕਤੂਬਰ ਤੇ ਅੱਜ ਆਪਾਂ namchebazaar ਤੋਂ Tengboche ਤੱਕ ਜਾਵਾਂਗੇ ਤੇ ਕੋਸ਼ਿਸ਼ ਕਰਾਂਗੇ ਥੋੜ੍ਹਾ ਜਿਹਾ ਅੱਧਾ ਘੰਟਾ ਇੱਕ ਘੰਟਾ ਹੋਰ ਅੱਗੇ ਤੱਕ ਚੱਲਿਆ ਜਾਵੇ। ਤੇ ਟੀਮ ਆਪਣੀ ਰੈਡੀ ਹੋ ਚੁੱਕੀ ਹੈ ਜੀ ਤੇ ਬਾਹਰ ਥੋੜ੍ਹੀ ਜਿਹੀ ਕਣਮਣ ਕਣਮਣ ਹੋ ਰਹੀ ਆ। ਉਧਰ ਰੰਗ ਬਰੰਗੇ ਫੇਰ ਕੱਪੜੇ ਪਾ ਲਏ ਸਾਰਿਆਂ ਨੇ। ओ कैसे हो सर जी? ऊपर जा रहे हो? अच्छा, इधर से जाओगे गोक्यू लेकर? Okay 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 okay, bye. ਤੇ ਲਓ ਜੀ, ਆਪਾਂ ਸਫ਼ਰ ਕਰਤਾ ਆਪਣਾ ਸ਼ੁਰੂ ਤੇ ਬਾਰਿਸ਼ ਥੋੜ੍ਹੀ ਥੋੜ੍ਹੀ ਹੋ ਰਹੀ ਹੈ। ਹੌਲੀ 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 ਆਪਾਂ ਉੱਪਰ ਨੂੰ ਆ ਰਹੇ ਹਾਂ ਜੀ। ਤੇ ਉੱਪਰ ਆ ਕੇ ਜਦੋਂ ਸੱਜੇ ਹੱਥ ਮੁੜਦੇ ਹਾਂ ਤਾਂ ਇਸ ਜਗ੍ਹਾ ਦੇ ਉੱਪਰ ਇੱਧਰ ਰੰਜੋਲਾ ਪਾਸ ਵਾਲੀ ਸਾਈਡ ਨੂੰ ਗੋਕਿਊ ਲੇਕ ਦਾ ਰੂਟ ਨਿਕਲਦਾ, ਇੱਥੋਂ ਵੀ ਨਿਕਲਦਾ। ਤੇ ਹੁਣ ਆਪਾਂ ਸਿੱਧਾ ਜਾਵਾਂਗੇ। ਇਹ ਤਿੰਨ ਚਾਰ ਰੂਟ ਨਿਕਲਦੇ ਆ। ਪਹਿਲਾਂ ਵਾਲੇ ਪਾਸ ਤੋਂ ਡਾਇਰੈਕਟ ਗੋਕਿਊ ਲੇਕ ਜਾ ਸਕਦੇ ਆ ਆਪਾਂ ਤੇ ਇੱਥੋਂ ਥਾਮੇ ਵਿਲੇਜ ਹੁੰਦੇ ਹੋਏ ਆਪਾਂ ਜਾ ਸਕਦੇ ਆ। ਕਿਆ ਬਾਤ ਹੈ ਜੀ, ਹੌਲੀ ਹੌਲੀ ਘਾਟੀ ਖੁੱਲ ਰਹੀ ਆ। ਦੇਖੋ ਉਧਰ ਰਾਤ ਸਾਹਮਣੇ ਸਨੋਫਾਲ ਹੋਈ ਆ ਤੇ ਇੱਥੇ ਵੀ ਆਪਦੀ ਲੋਕ ਲੋਕਲ ਖੇਤੀ ਕਰਦੇ ਆ। ਤੇ ਹੁਣ ਥੋੜਾ ਥੋੜਾ ਰਸਤਾ ਚੱਲ ਪਊ ਆਪਣਾ ਪਲੇਨ ਇੱਧਰ ਨੂੰ। ਜਿਵੇਂ ਜਿਵੇਂ ਆਪਾਂ ਅੱਗੇ ਵਧਦੇ ਆ ਤਾਂ ਹੋਰ ਵੀ ਖੂਬਸੂਰਤ ਨਜ਼ਾਰੇ। और हमारे इधर मोटा भाई, मजा आ रहा है आज?
ओए जलसा छे जलसा।
आज तो चलने के लिए मजा है ना आपको?
वैसे भी हमेशा मजे, slow and steady wins the race.
Okay right. ਤੇ ਇੱਧਰ ਦੇਖੋ ਜੀ, ਹੁਣ ਹੁਣ ਸਾਰਾ ਰਸਤਾ ਪਹਾੜ ਦੀ ਕੰਨੀ ਦੇ ਨਾਲ ਨਾਲ ਚੱਲਾਂਗੇ ਤੇ ਬਿਲਕੁਲ ਪਲੇਨ ਪਲੇਨ ਜਾਵਾਂਗੇ ਆਪਾਂ। ਤੇ ਇੱਧਰ ਰੰਗ ਬਰੰਗੇ ਆਪਣੇ ਸਾਥੀ ਦੇਖਦੇ ਆ ਦੂਰੋਂ। ਮੌਸਮ ਦੇਖ ਸਕਦੇ ਹੋ ਬਹੁਤ ਹੀ ਖਤਰਨਾਕ ਹੋ ਰੱਖਿਆ ਤੇ ਪੂਰਾ ਚਿੱਕੜ ਹੋ ਗਿਆ ਤੇ ਲਗਭਗ ਸਾਰੇ ਸਾਰੇ ਜਣੇ ਗਿੱਲੇ ਹੋ ਰਹੇ ਆ। ਇਹ ਦਿਨੋਂ ਦਿਨ ਮੌਸਮ ਦੇ ਵਿੱਚ ਬਦਲਾਅ ਆਉਣ ਕਰਕੇ ਤੁਸੀਂ ਦੇਖੋ, ਕਦੇ ਇਹਨਾਂ ਜਗ੍ਹਾਵਾਂ ਦੇ ਉੱਤੇ ਸਨੋਫਾਲ ਹੁੰਦੀ ਸੀ ਤੇ ਅੱਜ ਪੂਰਾ ਭਾਰਾ ਮੀਂਹ ਬਣਿਆ ਹੋਇਆ ਹੈਗਾ। ਮੀਂਹ ਹੌਲੀ ਹੌਲੀ ਤੇਜ਼ ਹੋ ਰਿਹਾ ਹੈਗਾ। ਤੇ ਦੇਖੋ ਜਿੰਨੇ ਵੀ ਪੋਰਟਰ ਗਾਈਡ ਸਭ ਜਾ ਰਹੇ ਆ, ਪੂਰੇ ਦੇ ਪੂਰੇ ਆਪਦੇ ਆਪ ਨੂੰ ਕਵਰ ਕੀਤਾ ਹੋਇਆ। ਤੇ ਇੱਧਰ ਦੇਖੋ ਪੂਰਾ ਵਾਈਟ ਆਊਟ ਹੋ ਰੱਖਿਆ ਹੈਗਾ ਤੇ ਪੂਰਾ ਹੀ ਖਤਰਨਾਕ ਮਾਹੌਲ ਬਣ ਰੱਖਿਆ ਹੈਗਾ। ਤੇ ਥੋੜਾ ਜਿਹਾ ਵੀ ਪੈਰ ਅੱਗੇ ਪਿੱਛੇ ਰੱਖਿਆ ਗਿਆ ਤਾਂ ਬੰਦਾ ਤਿਲਕ ਸਕਦਾ ਹੈਗਾ। ਤੇ ਕਾਫੀ ਪਿਛਲੇ ਸਾਲ ਵੀ ਮੌਸਮ ਖਰਾਬ ਸੀ, ਪਰ ਜਿੰਨਾ ਇਸ ਵਾਰ ਖਰਾਬ ਹੈ ਉਨਾ ਨਹੀਂ ਸੀਗਾ।
Namchebazaar ਤੋਂ ਚੱਲਦੇ ਹੋਏ ਆਪਾਂ ਨੂੰ ਦੋ ਘੰਟੇ ਹੋ ਗਏ ਆ ਤੇ ਆ ਵੀ ਇੱਕ ਪਲੇਨ ਤੇ ਡਾਊਨ ਹਿੱਲ ਦੇ ਵਿੱਚ ਵਧੀਆ ਜਗ੍ਹਾ ਆਉਂਦੀ ਆ, ਪਰ ਇਸ ਵਾਰ ਇਹ ਵੀ ਬੰਦ ਪਈ ਆ। ਤੇ ਹੁਣ ਅੱਗੇ ਆਊਗੀ ਇੱਕ ਜਗ੍ਹਾ ਬਹੁਤ ਹੀ ਖੂਬਸੂਰਤ ਬੈਠਣ ਵਾਸਤੇ, ਤੇ ਪਿਛਲੇ ਸਾਲ ਵੀ ਆਪਾਂ ਉੱਥੇ ਬੈਠ ਕੇ ਆਪਦਾ ਲੰਚ ਵਗੈਰਾ ਕੀਤਾ ਸੀ। ਕਿਆਮ ਜੁਮਾ ਛੋਟਾ ਜਿਹਾ ਸਟੇ ਪੁਆਇੰਟ ਆਉਂਦਾ ਤੇ ਕਾਫੀ ਵਧੀਆ ਸਟੇ ਆ ਇੱਥੇ ਵੀ, ਪਰ ਜ਼ਿਆਦਾਤਰ ਲੋਕੀ ਨਾਮਚੇ ਤੋਂ ਚੱਲਦੇ ਹੋਏ ਟਿੰਗਬੋਚੇ ਹੀ ਰੁਕਦੇ ਆ। ਦੇਖ ਸਕਦੇ ਹੋ ਕਾਫੀ ਵਧੀਆ ਬਣਿਆ ਹੋਇਆ ਇੱਥੇ ਬੇਕਰੀ ਵਗੈਰਾ, ਪਰ ਮੌਸਮ ਨੇ ਐਸੀ ਦੀ ਤੈਸੀ ਕਰ ਰੱਖੀ ਆ ਆਪਣੀ ਤੇ ਤੰਗ ਹੀ ਕਰ ਰਿਹਾ ਮੌਸਮ ਇਸ ਵਾਰ। ਆਪਾਂ ਨੂੰ ਚੱਲਦਿਆਂ ਹੋਇਆਂ ਦੋ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ ਤੇ ਜਿਹੜੀ ਜਗ੍ਹਾ ਤੇ ਆਪਾਂ ਹੁਣ ਪਹੁੰਚੇ ਆ, ਇੱਥੋਂ ਇੱਕ ਰਸਤਾ ਗੋਕਿਊ ਲੇਕ ਤੇ ਚੋਲਾ ਪਾਸ ਵਾਸਤੇ ਜਾਂਦਾ। ਤੁਸੀਂ ਦੇਖ ਸਕਦੇ ਹੋ ਜਿਹੜਾ ਖੱਬੇ ਹੱਥ ਦਾ ਰਸਤਾ ਉਹ ਉੱਪਰਲੇ ਪਾਸੇ ਗੋਕਿਊ ਲੇਕ ਤੇ ਚੋਲਾ ਪਾਸ ਵਾਸਤੇ ਜਾਂਦਾ, ਤਾਂ ਆਪਾਂ ਸਿੱਧੇ ਰਸਤੇ ਥੱਲੇ ਜਾਵਾਂਗੇ। ਇੱਥੇ ਪ੍ਰੋਪਰ ਦੱਸਿਆ ਹੋਇਆ ਹੈਗਾ ਕਿੰਨੇ ਕਿਲੋਮੀਟਰ ਆ ਤੇ way to Gokyo Lake and way to Everest Base Camp. ਆਹ ਪੁਲ ਪਾਰ ਕਰਨ ਤੋਂ ਬਾਅਦ ਟਿੰਗਬੋਚੇ ਜਾਣ ਵਾਲੀ ਜਿਹੜੀ ਅਸਲ ਚੜ੍ਹਾਈ ਆ ਸ਼ੁਰੂ ਹੁੰਦੀ ਆ ਤੇ ਇੱਥੇ ਹੀ ਚੈੱਕ ਪੋਸਟ ਬਣੀ ਹੁੰਦੀ ਆ, ਪਰਮਿਟ ਵਗੈਰਾ ਆਪਣਾ ਦੇਖਦੇ ਆ ਇੱਥੇ। ਇਹ ਹੁਣ ਆਪਾਂ ਇਸ ਤੋਂ ਬਾਅਦ ਜਿੰਨੇ ਵੀ ਪਿੰਡ ਆਉਂਦੇ ਆ ਉਹ ਸਾਰੇ ਬੋਚੇ ਆ, ਟਿੰਗ ਬੋਚੇ, ਡਿੰਗ ਬੋਚੇ, ਪਿੰਗ ਬੋਚੇ, ਡਿਬੋਚੇ, ਲਿਬੋਚੇ, ਸਾਰੇ ਸਾਰੇ ਬੋਚੇ ਆ, ਕਿਉਂਕਿ ਇੱਕ ਮੋਨੈਸਟਰੀ ਦਾ ਇਲਾਕਾ ਆ ਜਾਂਦਾ ਹੈਗਾ। ਤੇ ਚੈੱਕ ਪੋਸਟ ਤੋਂ ਪਹਿਲਾਂ ਆ ਛੋਟੇ ਛੋਟੇ ਢਾਬੇ ਆਉਂਦੇ ਆ ਤੇ ਇੱਥੇ ਲੰਚ ਬ੍ਰੇਕ ਹੁੰਦੀ ਆ, ਕਿਉਂਕਿ ਇਸ ਤੋਂ ਬਾਅਦ ਚੰਗੀ ਹਾਈਟ ਗੇਨ ਹੁੰਦੀ ਆ ਤੇ ਇੱਥੇ ਫਿਰ ਲੰਚ ਬ੍ਰੇਕ ਕਰਾਂਗੇ। ਅੱਧਾ ਘੰਟਾ ਲਗਭਗ ਆਪਾਂ ਇੱਥੇ ਰੁਕਾਂਗੇ ਤੇ ਇਹ ਤੋਂ ਬਾਅਦ ਫਿਰ ਆਪਾਂ ਉੱਪਰਲੀ ਚੜ੍ਹਾਈ ਸ਼ੁਰੂ ਕਰਾਂਗੇ। ਸਾਹਮਣੇ ਦੇਖ ਸਕਦੇ ਹੋ ਤੁਸੀਂ ਐਵਰੈਸਟ ਦੇ ਖੇਤਰ ਦੇ ਵਿੱਚ ਗਲੇ ਦਾ ਹਾਰ ਮੰਨੀ ਜਾਂਦੀ ਚੋਟੀ ਅੰਮਾ ਡਬਲਮ ਦਾ ਖੂਬਸੂਰਤ ਨਜ਼ਾਰਾ। ਤੇ ਇੱਧਰ ਰਾਤ ਬਾਰਿਸ਼ ਸਨੋਫਾਲ ਦਾ ਖੂਬਸੂਰਤ ਪਾਣੀ ਕਿਵੇਂ ਘੁੰਮ ਰਿਹਾ ਗਾ। ਤੇ ਹੌਲੀ ਹੌਲੀ ਆਪਾਂ ਜਾ ਰਹੇ ਹਾਂ ਉੱਪਰ ਨੂੰ ਹੁਣ। ਤੇ ਅੱਜ ਦੁਆ ਕਰਦੇ ਹਾਂ ਕਿ ਮੌਸਮ ਖਰਾਬ ਨਾ ਹੋਵੇ, ਨਹੀਂ ਤਾਂ ਫੇਰ ਅੱਧ ਪਚੱਧੇ ਗਿੱਲੇ ਹੋ ਜਾਣਗੇ। ਮੋਟਾ ਬਾਈ ਹਮਾਰੇ ਆ ਰਹੇ ਆ ਉਹ ਪਿੱਛੇ। ਤੇ ਆ ਜਿਹੜਾ ਆਪਣੇ ਨਾਲ ਨਾਲ ਆ ਚੱਲੀ ਜਾਂਦਾ ਨਾ, ਇਹ ਇਹਨਾਂ ਲੋਕਾਂ ਦੀ ਯਾਦਗਾਰ ਦੇ ਵਿੱਚ ਨਿਸ਼ਾਨੀਆਂ ਬਣਾਈਆਂ ਹੁੰਦੀਆਂ ਤਾਂ ਜੋ ਇਹਨਾਂ ਦਾ ਮੂਲ ਮੰਤਰ ਲਿਖੇ ਹੁੰਦੇ ਆ ਤੇ ਤੁਰਦੇ ਫਿਰਦੇ ਆਪਣੇ ਪੂਰਵਜਾਂ ਨੂੰ ਯਾਦ ਕਰਦੇ ਰਹਿੰਦੇ ਆ। ਹੌਲੀ ਚੱਲਦੇ ਹੋਏ ਆਪਾਂ ਹੁਣ ਬਿਲਕੁਲ ਪਲੇਨ ਰਸਤੇ ਤੇ ਆ ਗਏ ਆ ਤੇ ਇਦੋਂ ਅੱਗੇ ਪੈਂਗਬੋਚੇ ਤੇ ਡਿਬੋਚੇ ਪੁਲ ਆਉਂਦਾ ਤੇ ਜਿੱਥੇ ਆਪਾਂ ਨੂੰ ਅੰਮਾ ਡਬਲਮ ਮਾਊਂਟੇਨ ਦਾ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲੂਗਾ। ਉੱਥੇ ਆ ਜਿਵੇਂ ਟੀ ਹਾਊਸ ਬਣੇ ਹੋਏ ਆ ਰੁਕਣ ਵਾਸਤੇ ਤੇ ਇੱਥੇ ਫ੍ਰੀ ਵਾਈਫਾਈ ਮਿਲ ਜਾਂਦਾ ਹੈਗਾ ਜੇ ਤੁਸੀਂ ਬਿਲਕੁਲ ਹੀ ਸਸਤੇ ਦੇ ਵਿੱਚ Everest Base Camp ਕਰਨਾ ਚਾਹੁੰਦੇ ਆ ਤੇ ਇੱਥੇ ਮਿਲ ਜਾਂਦਾ ਬਿਲਕੁਲ ਫ੍ਰੀ। कैसे हो भाई? बढ़िया बढ़िया, आ जाओ, चलते हैं धीरे धीरे। ਤੇ ਆ ਕਾਫੀ ਵਧੀਆ ਡਿਬੋਚੇ ਪਿੰਡ ਬਣਿਆ ਹੋਇਆ ਹੈਗਾ, ਪਰ ਇਹ ਇਕੱਠਾ ਨਹੀਂ ਬਣਿਆ ਹੈਗਾ, ਟੁੱਟਵਾਂ ਜਿਹਾ ਬਣਿਆ ਹੋਇਆ ਹੈਗਾ। ਜਿਵੇਂ ਪੰਜ ਛੇ ਪੰਜ ਛੇ ਸਟੇ ਪਿੱਛੇ ਹੁੰਦੇ ਆ, ਪੰਜ ਛੇ ਸਟੇ ਅੱਗੇ ਆ। ਤੇ ਇਹਨੂੰ ਅੱਪਰ ਡਿਬੋਚੇ ਵੀ ਕਹਿੰਦੇ ਆ, ਪਰ ਇਹਦਾ ਨਾਮ ਹੈਗਾ ਮਿਲਿੰਗੋ। ਤੇ ਕਾਫੀ ਸੋਹਣਾ ਕਹਿ ਸਕਦੇ ਆ ਇਹਨੂੰ ਵੀ, ਛੋਟਾ ਜਿਹਾ ਸਟੇ ਆ ਇੱਥੇ, ਲਗਭਗ ਬਸ ਦਸ ਬਾਰਾਂ ਹੋਮ ਸਟੇ ਬਣੇ ਹੋਏ ਆ ਛੋਟੇ ਛੋਟੇ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਆ ਜਿਹੜਾ ਪੈਂਗ ਬੋਚੇ ਵਾਲਾ ਬ੍ਰਿਜ ਆ ਉਹਦੇ ਤੇ। ਤੇ ਜਿਵੇਂ ਹੀ ਆਪਾਂ ਇਹਨੂੰ ਪਾਰ ਕਰਾਂਗੇ ਤੇ ਸੱਜੇ ਹੱਥ ਆਪਾਂ ਨੂੰ ਅੰਮਾ ਡਬਲਮ ਚੋਟੀ ਦੇ ਖੂਬਸੂਰਤ ਨਜ਼ਾਰੇ ਦੇਖਣ ਨੂੰ ਮਿਲਣਗੇ। ਬੜੀ ਮਜ਼ਬੂਤੀ ਦੇ ਨਾਲ ਆ ਪੁਲ ਬਣਾਏ ਹੋਏ ਆ ਤੇ ਜੇ ਤੁਸੀਂ ਆਪਾਂ ਅੱਗੇ ਜਾ ਕੇ ਪੁਲ ਦੇਖਾਂਗੇ ਨਾ, ਤਾਂ ਬਹੁਤ ਨਵੇਂ ਪੁਲ ਵੀ ਬਣਾਏ ਹੋਏ ਆ। ਕਈ ਸਾਲ ਪਹਿਲਾਂ ਉਹ ਥੱਲੇ ਪੁਲ ਸੀਗਾ ਤੇ ਉਹ ਦੇਖੋ ਤੁਸੀਂ, ਉਹ ਹੁਣ ਟੁੱਟੇ ਹੋਏ ਆ। ਇਹ ਦਸ ਕੁ ਸਾਲਾਂ ਦੇ ਨਵੇਂ ਪੁਲ ਬਣੇ ਹੋਏ ਆ ਤੇ ਬਹੁਤ ਹੀ ਵਧੀਆ ਤੇ ਖੂਬਸੂਰਤ ਪੁਲ ਆ ਇਹ। ਤੇ ਇਸ ਪਾਸੇ ਤੁਸੀਂ ਦੇਖੋ, ਖੂਬਸੂਰਤ ਝਰਨੇ ਵਧੀਆ ਚੱਲ ਰਹੇ ਆ। ਤੇ ਇੱਧਰ ਥੱਲੇ ਦੇਖੋ, ਪੂਰਾ ਨਦੀ ਦਾ ਪਾਣੀ ਜੋਰਾਂ ਸ਼ੋਰਾਂ ਤੇ ਆ ਰਿਹਾ ਹੈਗਾ। ਹੌਲੀ ਹੌਲੀ ਹੁਣ ਆਪਾਂ ਉੱਧਰ ਉੱਪਰ ਜਾਵਾਂਗੇ ਤਾਂ ਐਸ ਹੱਥ ਅੰਮਾ ਡਬਲਮ ਚੋਟੀ ਆਉਂਦੀ ਆ, ਪਰ ਅਜੇ ਮੌਸਮ ਖਰਾਬ ਹੋਣ ਕਰਕੇ ਉਹਦਾ ਖੂਬਸੂਰਤ ਨਜ਼ਾਰਾ ਆਪਾਂ ਨੂੰ ਸ਼ਾਇਦ ਹੀ ਦੇਖਣ ਨੂੰ ਮਿਲੇ। ਤੇ ਦੇਖਦੇ ਆ। ਹਾਂ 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 ਹਾਂ। ਹੌਲੀ ਹੌਲੀ ਉੱਪਰ ਨੂੰ ਚੜ੍ਹਦੇ ਹੋਏ ਦੇਖੋ, ਹੌਲੀ ਹੌਲੀ ਪੌੜੀਆਂ ਬਣੀਆਂ ਹੋਈਆਂ ਜਿਗ ਜੈਗ ਟਾਈਪ, ਤੇ ਹੌਲੀ ਹੌਲੀ ਘੁੰਮਦੇ ਘੁੰਮਦੇ ਆਪਾਂ ਹਾਈਟ ਤੇ ਵੱਧਦੇ ਹਾਂ, ਕਿਉਂਕਿ ਜਿਗ ਜੈਗ ਦੇ ਵਿੱਚ ਚੜ੍ਹਨਾ ਬਹੁਤ ਸੌਖਾ ਹੁੰਦਾ। ਜਿਗ ਜੈਗ ਦਾ ਮਤਲਬ ਇਹ ਹੁੰਦਾ ਕਿ ਥੋੜ੍ਹਾ ਜਿਹਾ ਸੱਜੇ ਹੱਥ ਨੂੰ ਜਾਣਾ, ਫੇਰ ਖੱਬੇ ਜਾਣਾ, ਸੱਜੇ ਜਾਣਾ, ਖੱਬੇ ਆਉਣਾ, ਤਾਂ ਇਸ ਕਰਕੇ ਹਾਈਟ ਬਹੁਤ ਸੌਖੀ ਲੱਗਦੀ ਹੈ ਫਿਰ ਉਹਦੇ ਨਾਲ।
ਰਾਤ ਵਾਲੇ ਮੌਸਮ ਨਾਲ ਤੁਸੀਂ ਦੇਖੋ, ਇੱਥੇ ਚੰਗਾ ਸਨੋਫਾਲ ਹੋਇਆ ਹੈਗਾ, ਕਿਉਂਕਿ ਆਪਾਂ ਲਗਭਗ ਚਾਰ ਹਜ਼ਾਰ ਮੀਟਰ ਦੇ ਨੇੜੇ ਤੇੜੇ ਪਹੁੰਚਣ ਵਾਲੇ ਆ। ਤੇ ਚਾਰ ਹਜ਼ਾਰ ਮੀਟਰ ਦੇ ਜਿਹੜੀ ਹਾਈਟ ਹੁੰਦੀ ਆ, ਉੱਥੇ ਜ਼ਿਆਦਾਤਰ ਆਪਾਂ ਨੂੰ ਸਨੋਫਾਲ ਹੀ ਦੇਖਣ ਨੂੰ ਮਿਲਦੀ ਆ। ਤੇ ਕਾਫੀ ਵਧੀਆ ਸਨੋਫਾਲ ਹੋਇਆ ਹੈਗਾ। ਆਹ ਗੋਕਿਊ ਸਾਈਡ ਵਾਲੀ ਲੇਕ, ਗੋਕਿਊ ਸਾਈਡ ਜਿਹੜੀ ਲੇਕ ਹੈ, ਗੋਕਿਊ ਲੇਕ ਹੈ ਨਾ ਜਿਹੜੀ, ਉਸ ਸਾਈਡ ਦੇ ਉੱਤੋਂ ਇਹ ਝਰਨੇ ਆਉਂਦੇ ਆ ਪਾਣੀ ਦੇ। ਦੇਖੋ ਤੁਸੀਂ ਕਿੰਨੇ ਭਰੇ ਆਉਂਦੇ ਆ ਪਾਣੀ ਨਾਲ ਪੂਰੇ ਦੇ ਪੂਰੇ। ਤੇ ਅੱਗੇ ਪੂਰਾ ਸਨੋਫਾਲ ਵਾਲਾ ਕੰਮ ਹੋਇਆ ਵਾ, ਦੇਖੋ। ਲਓ ਜੀ, ਆਪਾਂ ਪੈਂਗਬੋਚੇ ਪਹੁੰਚ ਚੁੱਕੇ ਹਾਂ ਤੇ ਦੇਖੋ ਪੈਂਗਬੋਚੇ ਦੇ ਖੂਬਸੂਰਤ ਨਜ਼ਾਰੇ। ਤੇ ਜ਼ਿਆਦਾਤਰ ਅੰਮਾ ਡਬਲਮ ਵਾਸਤੇ ਇਸ ਪਿੰਡ ਨੂੰ ਬੇਸ ਕੈਂਪ ਮੰਨਿਆ ਜਾਂਦਾ ਹੈਗਾ। ਤੇ ਅੰਮਾ ਡਬਲਮ ਉਹ ਸੱਜੇ ਹੱਥ ਹੈ, ਪਰ ਮੌਸਮ ਖਰਾਬ ਹੋਣ ਕਰਕੇ ਵਿਚਾਰੀ ਚੋਟੀ ਦੇ ਬਿਲਕੁਲ ਵੀ ਆਪਾਂ ਨੂੰ ਇਸ ਵਾਰ ਦਰਸ਼ਨ ਨਹੀਂ ਹੋ ਰਹੇ ਚੱਜ ਨਾਲ। ਪੈਂਗਬੋਚੇ ਦੇ ਵਿੱਚ ਵੀ ਹਲਕੀਆਂ ਫੁਲਕੀਆਂ ਖਾਣ ਪੀਣ ਦੀਆਂ ਦੁਕਾਨਾਂ ਹੈਗੀਆਂ ਸਟਾਰਟਿੰਗ ਦੇ ਵਿੱਚ। ਬਾਕੀ ਬਹੁਤ ਹੀ ਵਧੀਆ ਹੋਟਲ ਤੇ ਲੌਜ ਬਣੇ ਹੋਏ ਆ। ਪਰ ਆਹ ਮੀਂਹ, ਸਨੋਫਾਲ ਪੂਰਾ ਕੰਮ ਤੰਗ ਕਰੀ ਜਾਂਦੀ ਹੈ ਐਤਕੀ। ਪੈਂਗਬੋਚੇ ਦੇ ਵਿੱਚ, ਪੈਂਗਬੋਚੇ ਦੀ ਹਾਈਟ ਹੈ ਚਾਰ ਹਜ਼ਾਰ ਮੀਟਰ। ਤੇ ਦੇਖੋ ਜੀ, ਲਗਭਗ ਇੱਥੇ ਹਰ ਮਹੀਨੇ ਆਹ ਸਨੋਫਾਲ ਜਾਂ ਬਰਫ਼ ਪਈ ਹੁੰਦੀ ਆ। ਕਈ ਵਾਰੀ ਆਪਾਂ ਨੂੰ ਜੰਮੀ ਹੋਈ ਬਰਫ਼ ਮਿਲਦੀ ਆ ਤੇ ਕਈ ਵਾਰੀ ਮੌਸਮ ਦੇ ਅਨੁਸਾਰ ਆ ਮੈਲਟ ਹੋਈ ਪਿਘਲੀ ਜੀ ਬਰਫ਼ ਮਿਲ ਜਾਂਦੀ ਆ। ਕਿਆ ਬਾਤ ਹੈ। ਤੇ ਆਪਣੇ ਬੂਟਾਂ ਦਾ ਬੁਰਾ ਹਾਲ, ਪਾਣੀ ਇਹਨਾਂ ਦੇ ਵਿੱਚ ਜਾ ਰਿਹਾ ਹੈਗਾ। ਪੈਂਗਬੋਚੇ ਦੇ ਵਿੱਚ ਜਿੱਥੇ ਆ ਛੋਟਾ ਜਿਹਾ ਪੁਲ ਬਣਿਆ ਹੋਇਆ, ਤਾਂ ਇਹਦੇ ਮਗਰਲੇ ਪਾਸੇ ਜਿੱਥੇ ਉਹ ਫਲੈਗ ਉੱਡ ਰਿਹਾ ਨਾ, ਉੱਥੇ ਹੈਲੀਪੈਡ ਬਣਿਆ ਹੋਇਆ ਹੈਗਾ। ਤੇ ਹਲਕੀ ਹਲਕੀ ਧੁੱਪ ਵੀ ਨਿਕਲ ਰਹੀ ਆ ਤੇ ਨਾਲ ਨਾਲ ਥੋੜੀ ਥੋੜੀ ਬਰਫ਼ਬਾਰੀ ਵੀ ਹੋ ਰਹੀ ਆ। ਦੇਖ ਸਕਦੇ ਹੋ ਤੁਸੀਂ, ਮੌਸਮ ਠੰਡਾ ਗਰਮ ਤੱਤਾ ਆ, ਖਤਰਨਾਕ ਟਾਈਪ ਹੋਇਆ ਪਿਆ ਗਾ। ਜੇ ਕੱਪੜੇ ਪਾਉਣੇ ਆ ਤਾਂ ਗਰਮੀ ਆਉਂਦੀ ਆ ਤੇ ਜੇ ਨਹੀਂ ਪਾਉਂਦੇ ਤਾਂ ਇਸ ਮੌਸਮ ਦੇ ਅਨੁਸਾਰ ਠੰਡ ਲੱਗਦੀ ਆ।
ਰਸਤੇ ਦੇ ਵਿੱਚ ਥਾਂ ਥਾਂ ਦੇ ਉੱਤੇ ਆਹ ਟੂਟੀਆਂ ਲੱਗੀਆਂ ਹੋਈਆਂ, ਯਾਨੀ ਕਿ ਪਾਣੀ ਪੀਣ ਵਾਸਤੇ ਹੁੰਦਾ ਗਾ। ਤੇ ਤੁਸੀਂ ਇੱਥੋਂ ਮੰਨ ਕੇ ਚੱਲੋ ਜੇ ਆਪਣੇ ਕੋਲੇ ਬੋਤਲਾਂ 'ਚ ਪਾਣੀ ਖਾਲੀ ਹੋ ਜਾਵੇ ਤਾਂ ਇੱਥੋਂ ਦੁਬਾਰਾ ਫਿਰ ਭਰ ਸਕਦੇ ਹੋ, ਕਿਉਂਕਿ ਜਿੰਨਾ ਵੀ ਪਹਾੜਾਂ ਦੇ ਵਿੱਚ ਪਾਣੀ ਆਪਾਂ ਨੂੰ ਮਿਲਦਾ ਲਗਭਗ ਲਗਭਗ ਸਾਰੇ ਦਾ ਸਾਰਾ ਪੀਣ ਯੋਗ ਹੁੰਦਾ ਹੈਗਾ ਇਹ ਪਾਣੀ। ਤੇ ਹੁਣ ਜਿਵੇਂ ਭੈਣ ਦੀ ਭੈਣ ਪਾਣੀ ਦੀ ਬੋਤਲ ਭਰ ਕੇ ਲਈ, ਇਹਦਾ ਪਾਣੀ ਖਾਲੀ ਹੋ ਗਿਆ। ਸਾਰਿਆਂ ਨੂੰ ਆਪਾਂ ਵਾਰ-ਵਾਰ ਯਾਦ ਕਰਵਾ ਰਹੇ ਹਾਂ ਕਿ ਜਿੱਥੇ ਵੀ ਤੁਹਾਨੂੰ ਮੌਕਾ ਮਿਲੇ, ਜੇ ਤੁਹਾਡੀ ਬੋਤਲ ਖਾਲੀ ਆ ਤਾਂ ਉਹਨੂੰ ਨਾਲ ਦੀ ਨਾਲ ਭਰ ਲਿਆ ਕਰੋ। ਆ ਜਿਵੇਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅੰਮਾ ਡਬਲਮ ਮਾਊਂਟੇਨ ਸਟਾਰਟ ਹੋ ਰਹੀ ਆ ਤੇ ਉਹਦੇ ਵਾਸਤੇ ਸਮਾਨ ਦੀ ਢੋਆ ਢੋਆਈ ਚੱਲਦੀ ਰਹਿੰਦੀ ਆ ਤੇ ਛੋਟੇ ਮੋਟੇ ਰੈਸਕਿਊ ਵੀ ਹੈਲੀ ਦੁਆਰਾ ਕੀਤੇ ਜਾਂਦੇ ਆ। ਹੌਲੀ ਹੌਲੀ ਹੁਣ ਆਪਾਂ ਉੱਪਰ ਨੂੰ ਚੱਲਦੇ ਆ। Tengboche ਤੋਂ ਅੱਗੇ ਚੱਲਦੇ ਹੋਏ ਆ ਦੇਖੋ ਬਹੁਤ ਹੀ ਖੂਬਸੂਰਤ ਰਸਤਾ ਆ ਗਿਆ। ਤਾਂ ਉਹ ਸਾਹਮਣੇ ਆਪਾਂ ਨੂੰ ਦਿਖ ਰਿਹਾ ਸੋ ਮੋਰੇ, ਤੇ ਹੌਲੀ ਹੌਲੀ ਆਪਾਂ ਜਾਵਾਂਗੇ ਸੋ ਮੋਰੇ। ਤੇ ਸੋ ਮੋਰੇ ਦੇ ਪਿਛਲੇ ਪਾਸੇ ਜਿਹੜਾ ਅੱਜ ਅੱਜ ਦਾ ਆਪਣਾ ਸਟੇ ਆ ਉਹ ਆਪਣਾ Dingboche ਆ। ਤੇ ਆ ਸਾਹਮਣੇ ਦਿਖ ਰਹੀ ਆ ਅੰਮਾ ਡਬਲਮ ਚੋਟੀ ਤੇ ਬਹੁਤ ਹੀ ਵਧੀਆ ਦਾ ਨਜ਼ਾਰਾ। ਥੋੜਾ ਥੋੜਾ ਮੌਸਮ ਹੁਣ ਸਾਫ਼ ਹੋ ਰਿਹਾ ਹੈਗਾ। ਅੱਗੇ ਮੌਸਮ ਪੂਰੇ ਦਾ ਪੂਰਾ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈਗਾ। ਤੇ ਆਹ ਨਾਲ ਨਾਲ ਤੁਸੀਂ ਨਦੀ ਦਾ ਦੇਖ ਸਕਦੇ ਹੋ ਜਿਹੜੀ ਖੁੰਬੂ ਗਲੇਸ਼ੀਅਰ ਦੇ ਵਿੱਚੋਂ ਨਿਕਲਦੀ ਆ। ਤੇ ਕਾਫੀ ਲੋਕ ਜਿਹੜੇ ਇੱਕ ਦੋ ਦਿਨ ਪਹਿਲਾਂ ਬੇਸ ਕੈਂਪ ਗਏ ਸੀ ਉਹ ਆਪਦਾ ਵਾਪਸ ਆ ਰਹੇ ਹੁੰਦੇ ਆ। ਤੇ ਉਹ ਸਾਹਮਣੇ ਦੇਖੋ ਹੈਲੀ, ਇਹ ਸਮਾਨ ਦੀ ਢੋਆ ਢੋਆਈ ਕਰਦੇ ਜਾਂਦੇ ਆ। ਤੇ ਆਪਾਂ ਉਹ ਪਹਾੜ ਦੇ ਖੱਬੇ ਹੱਥ ਪਿਛਲੇ ਪਾਸਿਓਂ ਆਏ ਸੀ। ਡੀਬੋਚੇ ਤੋਂ ਚੱਲਦੇ ਹੋਏ ਡੀਬੋਚੇ ਤੋਂ ਚੱਲਦੇ ਹੋਏ ਆਪਾਂ ਸੋ ਮੋਰੇ ਪਿੰਡ ਪਹੁੰਚ ਚੁੱਕੇ ਹਾਂ। ਲਗਭਗ ਆਪਾਂ ਨੂੰ ਇੱਥੇ ਪਹੁੰਚਣ ਵਾਸਤੇ ਰੈਸਟ ਕਰਦੇ ਹੋਏ ਤਿੰਨ ਘੰਟਿਆਂ ਦਾ ਸਮਾਂ ਹੋ ਗਿਆ। ਹੁਣ ਆਪਾਂ ਇੱਥੇ ਟੀ ਬ੍ਰੇਕ ਕਰਾਂਗੇ, ਕਿਉਂਕਿ ਇਸ ਤੋਂ ਬਾਅਦ ਥੋੜ੍ਹੀ ਜਿਹੀ ਹਾਈਕ ਚੰਗੀ ਆਊਗੀ Dingboche ਜਾਣ ਵਾਸਤੇ। ਤੇ ਉਹ ਜ਼ਿਆਦਾਤਰ ਉਹ ਹਾਈਟ ਪੰਜ ਦੋ ਨਾਰਮਲੀ ਦੋ ਘੰਟੇ ਲੈ ਜਾਂਦੀ ਆ। ਤੇ ਸਮੋਰੇ ਤੋਂ Dingboche ਦੇ ਵਿਚਾਲੇ ਕੋਈ ਵੀ ਵੱਡੀ ਸ਼ਾਪ ਜਾਂ ਟੀ ਬ੍ਰੇਕ ਨਹੀਂ ਆਉਂਦੀ। ਪਿਛਲੇ ਸਾਲ ਇੱਕ ਦੋ ਦੁਕਾਨਾਂ ਇਹ 'ਤੇ ਸੀਗੀਆਂ ਤੇ ਪਰ ਉਹ ਕਈ ਵਾਰੀ ਬੰਦ ਹੁੰਦੀਆਂ ਤੇ ਕਈ ਵਾਰੀ ਖੁੱਲ੍ਹੀਆਂ ਹੁੰਦੀਆਂ। ਇਸ ਕਰਕੇ ਰਿਸਕ ਲੈਣ ਨਾਲੋਂ ਚੰਗਾ ਕਿ ਆਪਦੀ ਜਿਹੜੀ ਲੰਚ ਬ੍ਰੇਕ ਆ ਉਹ ਇੱਥੇ ਕੀਤੀ ਜਾਵੇ ਤੇ ਥੋੜ੍ਹਾ ਜਿਹਾ ਰੈਸਟ ਹੋ ਜਾਂਦਾ ਹੈਗਾ। ਵੈਸੇ ਵੀ ਟਰੈਕਿੰਗ ਦਾ ਰੂਲ ਹੈ ਸੱਤ ਅੱਠ ਵਜੇ ਚੱਲੋ ਤੇ ਦੋ ਵਜੇ ਦੇ ਕਰੀਬ ਜੋ ਵੀ ਤੁਹਾਡੀ ਸਟੇ ਆ, ਉੱਥੇ ਜਾ ਕੇ ਤੁਸੀਂ ਰੈਸਟ ਕਰ ਸਕਦੇ ਹੋ। ਹੁਣ ਆਪਾਂ ਪਹੁੰਚ ਗਏ ਹਾਂ ਚਾਰ ਹਜ਼ਾਰ ਚਾਲੀ ਮੀਟਰ ਤੇ। ਤੁਸੀਂ ਦੇਖ ਸਕਦੇ ਹੋ ਸੋਮਾਰੇ ਪਿੰਡ, ਸੋ ਮੋਰੇ ਪਿੰਡ ਪੂਰੇ ਦਾ ਪੂਰਾ ਬਰਫ਼ ਨਾਲ ਭਰਿਆ ਹੋਇਆ ਹੈਗਾ। ਤੇ ਦੇਖੋ ਇਧਰ ਜਿਹੜੇ ਆ ਇਹਨਾਂ ਦੇ ਬਣਾਏ ਹੋਏ ਆ, ਇਹ ਜ਼ਿਆਦਾਤਰ ਜਦੋਂ ਧੁੱਪ ਹੁੰਦੀ ਆ ਤੇ ਸੋਲਰ ਪੈਨਲ ਟਾਈਪ ਹੈ, ਜਦੋਂ ਧੁੱਪ ਹੁੰਦੀ ਆ ਆਪਦਾ ਚਾਹ ਪਾਣੀ ਜਾਂ ਪਾਣੀ ਗਰਮ ਕਰਦੇ ਆ। ਤੇ ਇੱਧਰ ਪੋਟਰ ਸਮਾਨ ਲੈ ਕੇ ਜਾਂਦੇ ਹੋਏ। ਤੇ ਹੁਣ ਤੁਹਾਨੂੰ ਥੋੜਾ ਜਿਹਾ ਉੱਪਰ ਜਾ ਕੇ ਦਿਖਾਵਾਂਗੇ ਕਿ ਪਿਛਲੇ ਸਾਲ ਆਪਾਂ ਕਿੱਥੇ ਰੁਕੇ ਸੀਗੇ ਲੰਚ ਬ੍ਰੇਕ ਵਾਸਤੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਹਿਮਾਲਿਅਨ ਲੌਜ ਲੰਚ ਸਪੌਟ ਤੇ। ਤੇ ਇੱਥੇ ਅੱਜ ਆਪਣਾ ਲੰਚ ਹੋਊਗਾ ਤੇ ਲਗਭਗ ਆਪਾਂ ਲੰਚ ਦੇ ਨਾਲ ਨਾਲ ਇੱਕ ਘੰਟੇ ਦਾ ਬ੍ਰੇਕ ਆਪਣਾ, ਇੱਥੇ ਥੋੜੀ ਰੈਸਟ ਹੋ ਜਾਊਗੀ ਤੇ ਫਿਰ ਇਸ ਤੋਂ ਬਾਅਦ ਆਪਾਂ ਅਗਲੇ ਪੜਾਅ ਤੇ ਚਾਲੇ ਪਾਵਾਂਗੇ। ਤੇ ਆਪਾਂ ਹੁਣ ਜੀ ਇੱਥੇ ਕਰਾਂਗੇ ਲੰਚ ਬੈਠ ਕੇ। ਬਾਈ ਵਰਗੇ ਆਪਣੇ ਤੋਂ ਪਹਿਲਾਂ ਪਹੁੰਚ ਗਏ। ਕਿੰਨੇ ਕੁ ਵਜੇ ਪਹੁੰਚ ਗਏ ਬਾਈ?
ਹੋ ਗਿਆ ਸਾਨੂੰ ਵੀਹ ਪੱਚੀ ਮਿੰਟ।
ਚਲੋ ਫਿਰ ਤਾਂ ਸੇਮ ਹੀ ਟਾਈਮ ਹੈ ਨਾ।
ਹਾਂ।
ਨਜ਼ਾਰਾ ਆਈ ਜਾਂਦਾ ਜੀ।
ਪੂਰਾ ਪੂਰਾ।
ਕਿਆ ਬਾਤ ਹੈ! ਆਸਟ੍ਰੇਲੀਅਨ ਬॉय ਵੇਖੋ ਆਪਣਾ ਨਜ਼ਾਰੇ, ਬਾਹਾਂ ਖੋਲ ਦਿੰਦਾ, ਚੱਕ ਕੇ ਦਿੰਦਾ ਫਟਰਿਆ ਤਾਂ। ਹਾਂ, ਭੱਜੇ ਤੁਰੇ ਆਉਣੇ ਤੁਸੀਂ। ਹਾਂ, ਨਜ਼ਾਰੇ ਅੱਜ ਤਾਂ ਹੀ।
ਬਹੁਤ ਵਧੀਆ ਅੱਜ, ਬਹੁਤ ਵਧੀਆ।
ਰੂਟ ਸੋਹਣਾ ਹੈ। ਅਸਲ 'ਚ ਅੱਜ ਮੌਸਮ ਥੋੜਾ ਸਾਥ ਦੇ ਰਿਹਾ ਨਾ, ਤਾਂ ਕਰਕੇ।
ਸਾਥ ਦੇ ਰਿਹਾ, ਹਾਂ, ਜੋ ਧੁੱਪ ਵੀ ਨਿਕਲੀ ਸੀਗੀ।
ਹੂੰ।
ਸੋਹਣਾ ਅੱਜ।
ਨਹੀਂ, ਵਧੀਆ ਬਾਈ ਅੱਜ ਦਾ ਮੌਸਮ। कोई क्या कर रहे हो आप ये?
ये कल बारिश में सारे सॉक्स, शूज सब गीले हुए थे। वाटरप्रूफ खाली नाम का होता है और कुछ नहीं होता, बारिश इतनी होती है।
हाँ। ठीक है।
तो ये देसी जुगाड़ है।
ठीक है, अब ये देसी वाटर प्रूफ है कि जूतों पे पैसा नहीं लगाना चाहिए।
ये देसी वाटरप्रूफ है। आपकी जितनी हैसियत उतने लगाओ, पर पानी जाना ही जाना है।
हाँ, उस उसके बाद ये थैली जरूरत।
कुछ भी करो आप, दस किलो, बीस किलो, चालीस हजार किलो, पचास हजार किलो, पानी अंदर जाना ही जाना है। यहाँ मेरे कितने भाई है जिनके जूते और भी महंगे होंगे, सबके गीले हुए थे।
क्या लेंगे?
हाँ
I got a dry one.
हाँ, वो भाई ने भाई ने पूरी रात मेहनत करी जूते सिखाने के लिए।
ए, हाँ, उन्होंने नॉर्थ फेस का लेके पूरी रात जो है हीटर के अंदर, अच्छा नहीं, कितने बजे, साढ़े तीन से लेके साढ़े आठ या आठ तक कुछ, और फिर पूरी रात रखी वो अलग।
साढ़े आठ। हाँ, सुबह भी। अब खाली उस भाई के जूते सूखे हुए अच्छे से। हाँ, आगे से अगर किसी को आना है तो पॉलीथीन भी साथ में रखो, काम आता है ये।
ये देखो, देसी जुगाड़ करो, अरे बहुत काम आता है।
हाँ, जहाँ वाटरप्रूफ जूता काम नहीं आता है ना, वहाँ पे जे काम आता है। ਸਾਢੇ ਕੁ ਬਾਰਾਂ ਆਪਾਂ ਲੰਚ ਕਰਕੇ ਇੱਥੋਂ ਹੁਣ ਚੱਲੇ ਹਾਂ ਅੱਗੇ ਨੂੰ ਤੇ ਹੁਣ ਆਪਾਂ ਜਾਵਾਂਗੇ Dingboche ਤੋਂ। ਆਪਣੀ ਟੀਮ ਅੱਗੇ ਜਾ ਰਹੀ ਹੈ ਹੌਲੀ ਹੌਲੀ ਤੇ ਆਪਾਂ ਵੀ ਹੁਣ ਚੱਲਦੇ ਹਾਂ। ਤੇ ਇੱਧਰ ਮੌਸਮ ਪੂਰਾ ਠੰਡਾ ਹੋ ਰੱਖਿਆ ਤੇ ਦੇਖੋ ਹੂੰ ਹੂੰ ਓਕੇ ਜੀ, ਅੱਗੇ ਜਾ ਕੇ ਤੁਹਾਨੂੰ ਸ਼ਾਨਦਾਰ ਵਿਊ ਫਿਰ ਦਿਖਾਉਣੇ ਆ। ਸੋ ਮੋਰੇ ਤੋਂ ਬਾਹਰ ਨਿਕਲਣ ਤੋਂ ਬਾਅਦ ਇੱਕ ਛੋਟਾ ਜਿਹਾ ਹੋਰ ਟੀ ਹਾਊਸ ਆਉਂਦਾ ਹੈਗਾ। ਇਹ ਵੀ ਬੜਾ ਅੱਛੀ ਲੋਕੇਸ਼ਨ ਤੇ ਬਣਿਆ ਹੋਇਆ ਹੈਗਾ। ਤੇ ਹੁਣ ਇਹ ਤੋਂ ਬਾਅਦ ਜਿੰਨੀ ਵੀ ਆਪਣੀ ਟੀਮ ਦੀ ਸਪੀਡ ਹੁੰਦੀ ਆ ਚੱਲਣ ਦੀ, ਕਿਉਂਕਿ ਹੁਣ ਆਪਾਂ ਚਾਰ ਹਜ਼ਾਰ ਮੀਟਰ ਦੀ ਹਾਈਟ ਨੂੰ ਗੇਨ ਕਰ ਚੁੱਕੇ ਆ, ਤੇ ਚਾਰ ਹਜ਼ਾਰ ਮੀਟਰ ਦੀ ਹਾਈਟ ਗੇਨ ਕਰਨ ਤੋਂ ਬਾਅਦ ਤੇ ਤਾਂ ਬਾਈ ਜੀ ਪੂਰੇ
Keep rocking with Sidhu Paji.
ਆ ਕਿਆ ਬਾਤ ਆ ਸੱਚੇ। ਤੇ ਚਾਰ ਹਜ਼ਾਰ ਮੀਟਰ ਗੇਨ ਕਰਨ ਤੋਂ ਬਾਅਦ ਥੋੜਾ ਜਿਹਾ ਆਕਸੀਜਨ ਲੈਵਲ ਘਟ ਜਾਂਦਾ ਹੁੰਦਾ, ਜਿਸ ਕਰਕੇ ਆਪਾਂ ਨੂੰ ਪੰਦਰਾਂ ਵੀਹ ਮਿੰਟ ਜਾਂ ਇੱਕ ਘੰਟੇ ਬਾਅਦ ਜਿਵੇਂ ਵੀ ਆਪਣਾ ਸਰੀਰ ਮੰਗਦਾ ਪਾਣੀ ਪੀਂਦੇ ਰਹਿਣਾ ਚਾਹੀਦਾ। ਮੌਸਮ ਕਾਫੀ ਜ਼ਿਆਦਾ ਖਰਾਬ ਹੋ ਰਿਹਾ, ਤੁਸੀਂ ਦੇਖੋ ਬਹੁਤ ਹੀ ਜ਼ਿਆਦਾ ਮੌਸਮ ਖਰਾਬ ਤੇ ਖਤਰਨਾਕ ਮਾਹੌਲ ਬਣਦਾ ਜਾਂਦਾ ਹੈਗਾ। ਬਿਲਕੁਲ ਸਾਰੇ ਧਰਤੀ ਦੇ ਉੱਪਰ ਪਹਾੜ ਦੀ ਦੇ ਚਿੱਟੀ ਚਾਦਰ ਵਿਛ ਚੁੱਕੀ ਆ ਤੇ ਉਹ ਫੇਰ ਜਹਾਜ਼ ਉੱਡਦੇ ਆਉਂਦੇ ਆ ਹੈਲੀ, ਤੁਸੀਂ ਦੇਖੋ। ਤੇ ਇੱਥੇ ਯਾਕ ਕੀਤੇ ਹੋਏ ਪਾਰਕ ਇਹਨਾਂ ਨੇ ਆਪਦੇ ਪੂਰਾ ਵਲਗਣ ਕੀਤਾ ਹੋਇਆ। ਇਹਨਾਂ ਨਾਲ ਹੀ ਸਾਰੇ ਟਰੈਕ ਦੇ ਵਿੱਚ ਢੋਆ ਢੋਆਈ ਦਾ ਕੰਮ ਕੀਤਾ ਜਾਂਦਾ। ਤੇ ਜਿਹੜੀ ਆ ਚਾਰ ਦੀਵਾਰੀ ਕੀਤੀ ਆ, ਇਹ ਤੋਂ ਬਾਅਦ ਇਹ ਚੋਂ ਬਾਹਰ ਨਹੀਂ ਜਾਂਦੇ ਇਹ। ਤੇ ਠੰਡ ਦੇ ਵਿੱਚ ਇਹ ਬਹੁਤ ਵਧੀਆ ਜਾਨਵਰ ਮੰਨਿਆ ਜਾਂਦਾ ਇਹ, ਕਿਉਂਕਿ ਬਹੁਤ ਹੀ ਘੱਟ ਕਹਿ ਸਕਦੇ ਹਾਂ ਕਿ ਬਿਲਕੁਲ ਵੀ ਠੰਡ ਨਹੀਂ ਮੰਨਦਾ ਇਹ। ਆਪਾਂ ਹੌਲੀ ਹੌਲੀ ਹੁਣ ਥੱਲੇ ਪੁਲ ਦੇ ਕੋਲੇ ਪਹੁੰਚਣ ਵਾਲੇ ਆ। ਜਿਹੜਾ ਸਾਹਮਣੇ ਵਾਲੇ ਪਾਸੋਂ ਪਾਣੀ ਆਉਂਦਾ ਨਾ, ਇਹ ਆਉਂਦਾ ਆਈਲੈਂਡ ਪੀਕ ਵਾਲੀ ਸਾਈਡ ਤੋਂ। ਜਿਹੜਾ ਤੀਜਾ ਪਾਸ ਵੀ ਇਸੇ ਪਾਸੇ ਆਉਂਦਾ, ਤੇ ਜਿਹੜਾ ਇਸ ਪਾਸੇ ਗਲੀ ਬਣਦੀ ਆ, ਇਹ ਆਪਣੇ ਖੁੰਬੂ ਗਲੇਸ਼ੀਅਰ ਐਵਰੈਸਟ ਵਾਲੇ ਪਾਸੋਂ ਪਾਣੀ ਆਉਂਦਾ ਇਹ। ਤੇ ਤੁਹਾਨੂੰ ਕੋਲੇ ਜਾ ਕੇ ਫਿਰ ਇੱਕ ਵਾਰੀ ਵਿਖਾਵਾਂਗੇ ਤੇ ਦੱਸਾਂਗੇ। ਤੇ ਇੱਕ ਵਾਰੀ ਤੁਸੀਂ ਵੇਖੋ, ਹੁਣ ਆਪਾਂ ਆਹ ਸਾਹਮਣੇ ਵਾਲੇ ਪਹਾੜ ਦੀ ਚੜ੍ਹਾਈ ਚੜ੍ਹਨੀ ਆ। ਆਪਾਂ ਹੁਣ ਪਹੁੰਚ ਗਏ ਬਿਲਕੁਲ ਪੁਲ ਦੇ ਕੋਲ। ਤੇ ਕੱਲ ਸਵੇਰੇ ਆਪਾਂ ਰੈਸਟ ਡੇ ਤੋਂ ਬਾਅਦ ਆਪਾਂ ਜਾਵਾਂਗੇ ਤਾਂ ਇਸ ਪਾਸੇ ਹੀ ਉਤਰਨਾ ਹੁੰਦਾ ਹੈਗਾ। ਤੇ ਆਹ ਪੁਲ ਕ੍ਰਾਸ ਕਰਕੇ ਹੁਣ ਪੂਰੀ ਦੀ ਪੂਰੀ ਇਹ ਛੋਟੀ ਜਿਹੀ ਪਹਾੜੀ ਨੂੰ ਕ੍ਰਾਸ ਕਰਕੇ ਆ ਜਾਊਗਾ Dingboche. ਜਿਗ ਜੈਗ ਕਰਦੇ ਹੋਏ ਆਪਾਂ ਹੌਲੀ ਹੌਲੀ ਉੱਪਰ ਨੂੰ ਜਾ ਰਹੇ ਹਾਂ। ਤੇ ਹੁਣ ਕੁਝ ਸਮਾਂ ਬਿਲਕੁਲ ਸਿੱਧੇ ਜਾਵਾਂਗੇ, ਫਿਰ ਉੱਥੋਂ ਲੈਫਟ ਥੋੜਾ ਥੋੜਾ ਉੱਪਰ ਨੂੰ ਜਾਵਾਂਗੇ। ਤੇ ਮੌਸਮ ਤਾਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਹੀ ਸੀਗਾ, ਲੱਗਿਆ ਹੋਇਆ ਕਿਣਮਣ ਕਿਣਮਣ ਤੇ। ਤੇ ਆ ਪੂਰੀ ਦੀ ਪੂਰੀ ਬਰਫ਼ ਵੀ ਸਲਿੱਪਰੀ ਹੋ ਚੁੱਕੀ ਆ ਤੇ ਨਾਲ ਨਾਲ ਗਿੱਲੀ ਵੀ ਹੋ ਰਹੀ ਆ ਇਹ।
ਸਭ ਤੋਂ ਪਹਿਲਾਂ ਹਾਈਟ, ਜਿੰਨਾ ਟਾਈਮ ਹਾਈਟ ਆਉਂਦੀ ਆ ਤਾਂ ਆ ਫਲੈਗ ਆਉਂਦਾ, ਤੇ ਉਦੋਂ ਬਾਅਦ ਇਹ ਬਿਲਕੁਲ ਪਲੇਨ। ਜਿਹੜਾ ਸਾਹਮਣੇ ਉਹ ਪੱਥਰ ਜਿਹਾ ਛੋਟਾ ਜਿਹਾ ਦਿਖ ਰਿਹਾ, ਉਹਦੀ ਬੈਕ ਸਾਈਡ ਤੇ ਡਿੰਗਬੋਚੇ ਪਿੰਡ ਆ ਜਾਂਦਾ ਹੈਗਾ। ਬਸ ਯਾਨੀ ਕਿ ਅੱਜ ਦਾ ਆਪਾਂ ਸਫ਼ਰ ਲਗਭਗ ਪੂਰਾ ਕਰ ਲਿਆ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਕੈਫੇ। ਚਾਰ ਹਜ਼ਾਰ ਚਾਰ ਸੌ ਚਾਰ ਹਜ਼ਾਰ ਚਾਰ ਸੌ ਦਸ ਮੀਟਰ ਦੀ ਹਾਈਟ ਤੇ ਬਣਾ ਹੋਇਆ, ਦੁਨੀਆ ਦਾ ਸਭ ਤੋਂ ਬੜੀ ਹਾਈਟ 'ਤੇ ਬਣਾ ਹੋਇਆ ਕੈਫੇ, ਬਹੁਤ ਹੀ ਖੂਬਸੂਰਤ। ਤੇ ਇੱਧਰ ਦਿੰਗਬੋਚੇ ਦੇ ਵਿੱਚ ਪੂਰਾ ਹੈਵੀ ਸਨੋਫਾਲ ਚੱਲ ਰਿਹਾ ਹੈਗਾ ਤੇ ਪੂਰਾ ਹੈਵੀ ਸਨੋਫਾਲ ਦੇਖੋ, ਇਧਰ ਪੂਰੀ ਵਾਈਟ ਚਾਦਰ ਬਣ ਰੱਖੀ ਆ। ਤੇ ਹੌਲੀ ਹੌਲੀ ਚੱਲਦੇ ਆ ਆਪਾਂ ਆਪਣੇ ਕੈਂਪ। ਹਾਂ ਹਾਂ, ਆ ਰਹੇ ਆ ਰਹੇ ਆ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਡਿੰਗਬੋਚੇ, ਤੇ ਡਿੰਗਬੋਚੇ ਵਿੱਚ ਆਪਣਾ ਹੈ ਹੋਟਲ ਗ੍ਰੈਂਡ ਹਿਮਾਲਿਆ ਦੇ ਵਿੱਚ ਸਟੇ ਆ। ਤੁਸੀਂ ਦੇਖ ਸਕਦੇ ਹੋ ਸਨੋਫਾਲ ਹੋ ਰਿਹਾ, ਤੇ ਹੁਣ ਤੁਹਾਨੂੰ ਜਾ ਕੇ ਅੰਦਰ ਆਪਾਂ ਰੂਮ ਦਿਖਾਉਣੇ ਆ। ਤੇ ਇਧਰ ਆਪਣੇ ਬਾਈ।